ਯਾਰ, ਆਹ ਕੀ ਕਰਨ ਡੇ ਹੋ ਤੁਸੀਂ? ਅਜੇ ਤੱਕ ਤੁਸੀਂ ਭਾਂਡੇ ਨਹੀਂ ਮਾਂਜੇ ਹੈਗੇ। ਹਾਏ ਰੱਬਾ, ਆਹ ਰਸੋਈ 'ਚ ਕਿੰਨਾ ਖਲਾਰਾ ਪਿਆ ਵਾ।
ਭਾਬੀ।
ਤੁਹਾਨੂੰ ਮੈਂ ਅੱਗੇ ਵੀ ਦੱਸਿਆ ਆ ਕਿ ਮੇਰੀ ਸਹੇਲੀ ਨੇ ਆਉਣਾ ਵਾ।
ਆਹੋ ਭਾਬੀ, ਮੈਨੂੰ ਪਤਾ ਤੇਰੀ ਸਹੇਲੀ ਨੇ ਆਉਣਾ ਵਾ। ਆ ਵੇਖ, ਭਾਂਡੇ ਤੇ ਸਾਫ਼ ਕਰਨ ਲੱਗੀ ਆ, ਫਿਰ ਕੀ ਤੇਰੀ ਸਹੇਲੀ ਨੇ ਆਉਣਾ? ਦੋ ਮਿੰਟ ਹੌਸਲਾ ਕਰ ਲੈ, ਮੈਂ ਹੁਣੇ ਰਸੋਈ ਸਾਫ਼ ਕਰ ਲੈਣੀ ਆ।
ਦੀਦੀ, ਮੇਰੀ ਗੱਲ ਤੇ ਸੁਣੋ। ਹਾਂ, ਪਤਾ ਕਰੋ ਕਿੰਨੀ ਸੌਖੀ ਆ ਆ ਖਲਾਰੇ ਖਲੂਰੇ ਜੇ ਉਹਨੇ ਨਹੀਂ ਵੇਖ ਸਿਖਾਉਣੇ, ਇਰੀਟੇਟ ਹੁੰਦੀ ਇਹਨਾਂ ਚੀਜ਼ਾਂ ਤੋਂ। ਉਹ ਤਾਂ ਸਾਫ ਸੁਥਰਾ ਐਡਾ ਵੱਡਾ ਆਲੀਸ਼ਾਨ ਘਰ ਆ ਤੇ ਐਡੀ ਵੱਡੀ ਉਹਨੇ ਗੱਡੀ ਤੇ ਆਉਣਾ ਵਾ। ਗੱਲਾਂ ਸੁਣਿਓ ਕਿਤੇ ਉਹਦੀਆਂ ਗਾਂ ਦੀਆਂ ਵਾ। ਇੱਥੇ ਆਊਗੀ ਤੇ ਮੈਨੂੰ ਵੀ ਤੇ ਖਿਆਲ ਰੱਖਣਾ ਪੈਣਾ ਵਾ। ਸੋਹਣਾ ਸੋਹਣਾ ਮੇਰਾ ਲੱਗਦਾ ਸੂਟ ਬਦਲ ਹੀ ਲਵਾਂ। ਸੂਟ ਤੇ ਵੈਸੇ ਮੇਰਾ ਠੀਕ ਹੈ ਨਾ?
ਚੰਗਾ ਭਲਾ ਤੇ ਭਾਬੀ ਸੂਟ ਆ, ਫਿਰ ਕੀ ਵੱਡੀ ਗੱਡੀ 'ਚ ਆਉਣਾ ਵਾ? ਤੇ ਪਾਪਾ ਉਹ ਵੀ ਸੋਫੇ ਨਿੱਕੇ ਤੇ ਬਣਾਉਣਾ ਵਾ। ਤੂੰ ਫਿਕਰ ਨਾ ਕਰ, ਜੇ ਵੱਡੀ ਗੱਡੀ 'ਚ ਆਉਣਾ, ਮੈਂ ਕੋਈ ਵੱਡਾ ਸੋਫਾ ਨਹੀਂ ਮੰਗਵਾਉਣ ਲੱਗੀ ਉਹਦੇ ਵਾਸਤੇ।
ਤੇਰਾ ਹੋ ਗਿਆ ਦੀਦੀ ਦਿਮਾਗ ਖਰਾਬ। ਮੇਰੀ ਗੱਲ ਸੁਣ, ਆ ਸਾਹਮਣੇ ਹੈਗੇ ਨਾ, ਉਹਨਾਂ ਨੇ ਲੈਦਰ ਦਾ ਸੋਫਾ ਲਿਆਂਦਾ ਈ। ਆ ਦੋ ਮਿੰਟ ਆ ਮੇਰੇ ਨਾਲ, ਸੋਫਾ ਫੜ ਕੇ ਲਿਆਈਏ। ਆਹ ਸੋਫਾ ਪਰੇ ਲਾ ਦੇ ਦੂਜੇ ਕਮਰੇ 'ਚ। ਚਲ ਆ ਭੱਜ ਕੇ।
ਹਾਏ ਭਾਬੀ, ਮੇਰੀ ਗੱਲ ਤਾਂ ਸੁਣ। ਇੱਕ ਪਾਸੇ ਤੂੰ ਕਹੀ ਜਾਂਦੀ ਉਹਨੇ ਰੋਟੀ ਖਾਣੀ ਆ, ਮੈਂ ਵੇਖਣੀ ਦਾਲ ਬਣਾ ਲਾ ਤੇ ਪਨੀਰ ਬਣਾ ਲਾ, ਤੇ ਇੱਕ ਪਾਸੇ ਤੂੰ ਕਹਿੰਦੀ ਸੋਫਾ ਲਿਆ ਕੇ ਲਾ।
ਦਰ ਫਿੱਟੇ ਮੂੰਹ। ਪਹਿਲੇ ਵੀ ਇੰਨੀ ਗੱਲ ਕਹੀ ਸੀ ਕਿ ਮਨਚੂਰੀਅਨ ਬਣਾਉਣਾ ਵਾ, ਪਨੀਰ ਪਨੂਰ ਨਹੀਂ ਬਣਾਉਣਾ।
ਆ ਕਾਹਦਾ ਰੌਲਾ ਪੈਣ ਡਿਆ ਵਾ?
ਮੰਮੀ ਵੇਖ ਲਾ, ਸਹੇਲੀ ਸਹੇਲੀ ਆਉਣ ਲੱਗੀ, ਆਫਤ ਨਹੀਂ ਆਉਣ ਲੱਗੀ, ਬੜੀ ਵੱਡੀ ਗੱਡੀ 'ਚ ਆਉਣਾ ਜੇ।
ਕਿਹੜੀ ਆਫਤ ਆਉਣ ਲੱਗੀ ਆ?
ਕਹਿੰਦੇ ਗਵਾਂਢੀਆਂ ਦਾ ਸੋਫਾ ਲੈ ਕੇ ਆਈਏ, ਵੱਡਾ ਲਾਈਏ।
ਨਹੀਂ ਤੇ ਜੇ ਵੱਡੀ ਗੱਡੀ ਤੇ ਆਉਣ ਲੱਗੀ ਤੇ ਅਸੀਂ ਹੁਣ ਬੂਹਾ ਥੋੜਾ ਤੜਾ ਦੇਣਾ ਵਾ ਵੀ ਕਿਤਨਾ ਲੰਘਣਾ, ਬੜੀ ਵੱਡੀ ਆ ਭਈ ਉਹ। ਆ ਵੱਡੀ ਉਹ ਆਪਣੇ ਘਰ ਹੋਊ।
ਮੰਮੀ, ਮੇਰੀ ਸੁਣੋ ਗੱਲ,
ਆ
ਹਾਂ।
ਆ ਜਿਹੜੇ ਵੱਡੇ ਵੱਡੇ ਲੋਕ ਹੁੰਦੇ ਆ ਨਾ, ਉਹਨਾਂ ਦੀ ਬਹਿਣੀ ਖਲੋਣੀ ਹੋਰ ਹੁੰਦੀ ਆ, ਉਹਨਾਂ ਦਾ ਆਉਣਾ ਜਾਣਾ ਹੋਰ ਹੁੰਦਾ ਵਾ, ਉਹਨਾਂ ਦਾ ਖਾਣਾ ਪੀਣਾ ਵੀ ਹੋਰ ਹੁੰਦਾ ਵਾ।
ਹਮ, ਅੱਛਾ।
ਆ ਸਾਡੇ ਵਾਂਗੂ ਨਹੀਂ ਰਹਿੰਦੇ, ਸਿੰਪਲ ਜੀਵਨ ਨਹੀਂ ਜੀਂਦੇ, ਸਿੰਪਲ ਨਹੀਂ ਖਾਂਦੇ ਤੇ ਸਿੰਪਲ ਨਹੀਂ ਪਾਉਂਦੇ।
ਤੇ ਕੀ ਖਾਂਦੇ ਆ ਉਹ?
ਨਹੀਂ ਬਹਿਣਾ ਕੀ, ਉਹ ਚੌਂਕੜੀ ਮਾਰ ਕੇ ਬਹਿੰਦੀ ਆ ਕਿ ਪੈਰ ਤਾਂ ਸਿਰ ਤੇ ਚੁੱਕ ਕੇ ਬਹਿੰਦੀ ਆ?
ਆਹੋ ਕੀਤਾ ਕੱਖ
ਆਣਾ ਤੇ ਉਹਨੇ ਪੈਰਾਂ ਨਾਲ ਹੀ ਆ, ਖਾਣਾ ਉਹਨੇ ਹੱਥਾਂ ਨਾਲ ਹੀ ਆ, ਜਿਵੇਂ ਆਪਾਂ ਖਾਂਦੇ ਆ।
ਨਹੀਂ, ਸਪੈਸ਼ਲ ਕੀ ਐਡਾ ਖਾਂਦੀ ਉਹ, ਇਹ ਵੀ ਦੱਸ ਦੇ, ਉਹ ਵੀ ਲੈ ਆਈਏ।
ਮੰਮੀ ਜੀ, ਸਮਝਣ ਦੀ ਕੋਸ਼ਿਸ਼ ਕਰੋ, ਮੈਨੂੰ ਗੱਲਾਂ ਨਾ ਨਾ ਕਰੇ, ਅਗਲੀ ਆ ਨਾ ਆਖੇ ਵੀ ਆ ਇਹਨਾਂ ਦਾ ਕੋਈ ਘਰ ਆ, ਅਏ ਅੱਗੇ ਰੰਗ ਰੋਗਣ ਵੀ ਸਾਰਾ ਖਰਾਬ ਆ।
ਹਾਂ।
ਉਹਨੇ ਕਹਿਣਾ ਆ ਇੱਕ ਕੰਧ ਵਿੱਚ ਰੰਗ ਹੀ ਦਿਸਣ ਡਈ ਆ, ਕੋਈ ਬਹਿਣ ਖਲੋਣ ਦਾ ਸਿਸਟਮ ਹੀ ਨਹੀਂ ਹੈਗਾ। ਜੇ ਕਿਤੇ ਮੈਨੂੰ ਥੋੜੇ ਜਿਹੇ ਦਿਨ ਦਿੰਦੀ ਨਾ, ਤੇ ਮੈਂ ਤੇ ਵੱਡੇ ਭਾਜੀ ਨੂੰ ਕਹਿਣਾ ਸੀ ਵੀ ਆ ਇਹਨਾਂ ਕੋ ਬਾਹਰੋਂ ਥੋੜੇ ਜਿਹੇ ਪੈਸੇ ਮੰਗਾ ਲਓ ਤੇ ਰੰਗ ਰੋਗਣ ਕਰਾ ਦਿਓ।
ਹੁਣ ਪਤਾ ਕੀ ਕਰੀਏ ਆਪਾਂ?
ਮੰਮੀ, ਦੋ ਘੰਟੇ ਉਹਨੂੰ ਕਹਿ ਲੇਟ ਆ, ਮੈਂ ਮਿੰਟੋ ਮਿੰਟ ਬੁਰਸ਼ ਮਾਰ ਦੇਣੀ ਆ।
ਪਹਿਲਾਂ ਆਪਾਂ ਨਾ ਬਸ ਆਪਾਂ ਫੇਰ ਦੁਬਾਰਾ ਸੱਦ ਲੈਨੇ।
ਤੂੰ ਛੱਡ, ਉਹਨੂੰ ਕਹਿ ਦੋ ਘੰਟੇ ਲੇਟ ਆ। ਇੱਕ ਬੁਰਸ਼ ਮੰਮੀ ਨੇ ਫੜਨਾ ਈ, ਇੱਕ ਮੈਂ ਤੇ ਇੱਕ ਤੂੰ। ਆ ਸਾਰੀ ਲੋਬੀ, ਕਿਚਨ ਸਭ ਸਾਫ ਸੁਥਰਾ ਹੋ ਜਾਣਾ ਈ।
ਮਿੰਟੋ ਮਿੰਟੀ ਕਰ ਦੇਣਾ।
ਲੈ ਦੀਦੀ, ਆ ਬੁਰਸ਼ ਕਿੱਥੇ ਏਡੀ ਛੇਤੀ ਵੱਜਣਾ ਵਾ? ਦੀਦੀ, ਜੇ ਕਿਤੇ ਇਹੋ ਜਿਹਾ ਬੁਰਸ਼ ਹੁੰਦਾ ਤੇ ਆਪਣੇ ਮੂੰਹਾਂ ਤੇ ਵੀ ਮਾਰ ਕੇ ਅਸੀਂ ਵੀ ਸੋਹਣੇ ਸੋਹਣੇ ਲੱਗਦੇ। ਪਤਾ ਕਿੱਡੀ ਸੋਹਣੀ ਆ? ਤੈਨੂੰ ਪਤਾ ਅੱਜ ਜਦ ਪਿਛਲੀ ਵਾਰ ਵਿਆਹ ਨਹੀਂ ਗਈ ਮੈਂ, ਆਪਣੇ ਰਿਸ਼ਤੇਦਾਰਾਂ ਦੇ।
ਆਹੋ।
ਉਦੋਂ ਮਿਲੀ ਉੱਥੇ ਮੈਨੂੰ, ਮੈਂ ਨਹੀਂ ਕਿਤੇ ਵੇਂਦੀ ਰਹਿ ਗਈ ਮੈਂ ਉਹਦੇ ਵੱਲ।
ਮੇਰੀ ਸੁਣਨੀ ਗੱਲ ਆ, ਮੂੰਹ ਮਾਂ ਦੇ ਚੱਕਰ 'ਚ ਨਾ ਪੈ। ਆਂਦੇ ਹੁੰਦੇ ਨਾ ਕਿਸੇ ਦੀਆਂ ਗੱਲਾਂ ਲਾਲ ਵੇਖ ਕੇ ਤੇ ਚਪੇੜਾ ਮਾਰ ਮਾਰਨਾ ਆਪਣੀਆਂ ਕਰ।
ਲੋਕੀ ਲਾਲ ਕਰ ਲੋ।
ਇਹ ਨਾ ਹੋਵੇ ਆਪਣੀ ਵਜ੍ਹਾ ਕਦਾ ਹੀ ਬਦਲ ਲੈ ਤੂੰ, ਕੁਛ ਲਾ ਲੂਗੇ।
ਚੰਗੀ ਭਲੀ ਆ ਭਾਬੀ ਤੂੰ, ਬਹੁਤ ਸੋਹਣੀ ਆ, ਤੇਰੇ ਨਾਲ ਕਿਤੇ ਜ਼ਿਆਦਾ ਹੋਰ ਪੂਰੀ ਨਹੀਂ ਹੋਣ ਲੱਗੀ।
ਆਹੋ।
ਤੁਹਾਨੂੰ ਤੇ ਮਾਸਾ ਨਹੀਂ ਅਕਲ ਹੈਗੀ ਕਿਤੇ, ਪਤਾ ਨਹੀਂ ਸਮਝਦੀਆਂ ਨਹੀਂ ਗੱਲ ਨੂੰ। ਜੇ ਮਾਡਰਨ ਬੰਦਾ ਘਰ ਚ ਆਵੇ ਨਾ, ਵਧੀਆ ਬੰਦਾ, ਆਪ ਵੀ ਉਦਾਂ ਦੇ ਹੋ ਜੀਦਾ ਹੁੰਦਾ ਵਾ, ਅਗਲਾ ਜਾ ਕੇ ਗੱਲਾਂ ਨਾ ਕਰੇ, ਅੱਗੋਂ ਪਿੱਛੋਂ ਜੋ ਮਰਜ਼ੀ ਖਾਈ ਚਲੋ।
ਅੱਛਾ। ਅੱਛਾ।
ਹਾਂ, ਜਦੋਂ ਕਿਸੇ ਨੇ ਆਉਣਾ ਨਾ ਇਹੋ ਜਿਹੇ ਬੰਦੇ ਨੇ, ਉਦੋਂ ਵਧੀਆ ਬਣਾ ਲਈਦਾ ਹੁੰਦਾ ਵਾ ਤੇ ਵਧੀਆ ਪਾ ਲਈਦਾ ਘੜੀ ਦੀ ਘੜੀ।
ਆਹ ਤੇ ਭਾਵੇਂ।
ਤੁਸੀਂ ਤੇ ਹੈਗੀਆਂ ਦੇਸੀ ਜੇ।
ਨਹੀਂ ਤੇ ਕੀ ਵਧੀਆ ਬਣਾਈ ਏ, ਦੱਸ ਦੇ ਨਾ ਤੂੰ।
ਕੀ ਬਣਾਈਏ ਵਧੀਆ?
ਵੱਡੀ ਆ ਤੇ ਕੀ ਖਾਂਦੀ ਵੱਡਾ ਉਹ ਦੱਸ।
ਵੱਡਾ ਕੋਈ ਖਾਂਦੀ ਮੇਰੇ ਖਿਆਲ 'ਚ ਮੰਮੀ ਬਤਾਊਂ ਜਿਹੜਾ ਵੱਡਾ ਸਾਰਾ ਹੁੰਦਾ ਨਾ, ਪੂਰਾ ਹੀ ਖਾ ਲੈਂਦੀ ਆ।
ਤੂੰ ਪਤਾ ਕੀ ਕਰ, ਮੇਰਾ ਪਰਸ ਫੜਾ।
ਹਲਵਾ ਨਾ ਪੂਰਾ ਹੀ ਖਾ ਲੈਂਦੀ ਆ।
ਮੈਂ ਮੈਂ ਹਲਵਾ ਹਲਵਾ ਤੇ ਉਰਾ ਪਰਾ ਲੈ ਆਵਾਂ ਮੋਟਾ ਮੋਟਾ ਹੈ ਨਾ ਆਉਂਦਿਆਂ ਨੂੰ।
ਆਹੋ, ਬਹੁਤ ਵੱਡੇ ਵੱਡੇ ਲਿਆਈ, ਉਹਨੇ ਖੁਸ਼ ਹੋ ਜਾਣਾ ਵਾ।
ਵੇਖੀ ਕਿੱਡੀ ਖੁਸ਼ ਹੁੰਦੀ ਹੈ। ਸਬੂਤਾ ਹੀ ਖਾਊਗੀ।
ਨੀ ਭੈਣਾ, ਆ ਜੋੜੇ ਤੁਹਾਡੇ ਗੜੀ ਹੱਥ, ਚੁੱਪ ਕਰ ਜੋ, ਚੁੱਪ ਕਰ ਜੋ। ਪਤਾ ਨਹੀਂ ਦੋਵੇਂ ਜਣੀਆਂ ਕਰੀ ਕੀ ਜਾਣ ਡੀਆਂ ਵਾ, ਤੁਹਾਨੂੰ ਸਮਝ ਨਹੀਂ ਲੱਗਦੀ। ਇੱਕ ਵਾਰੀ ਇਹ ਗੱਲ ਕਹਿਣ ਡਈ ਆ ਵੀ ਮਾਡਰਨ ਜਨਾਨੀ ਆ, ਜਿਹਨੇ ਘਰੇ ਆਉਣਾ ਵਾ, ਆਪਣੇ ਘਰ ਲੈਣ ਲਾੜਿਆ ਲੱਗੀ ਸਮਝ।
ਚੱਲ ਘੱਟ ਸਾਡੀ ਕੋਠੀ ਕਿਸੇ ਨਾਲ ਘੱਟ ਆ?
ਅਸੀਂ ਕਿਸੇ ਨੂੰ ਘੱਟ ਆ ਹੈ?
ਵੇਖ ਕਿੰਨਾ ਸੋਹਣਾ ਗੇਟ ਲਾਇਆ, ਮੂਹਰੇ ਗੱਡੀ ਰਖਾਈ ਆ।
ਗੱਡੀ ਲੱਗੀ ਖਲੋਤੀ ਆ।
ਆ ਪੁਰਾਣੇ ਜ਼ਮਾਨੇ ਦਾ ਗੇਟ ਹੀ।
ਹੈ ਉਹ ਕੋਈ ਨਹੀਂ, ਤੂੰ ਵੀ ਪੁਰਾਣੇ ਜ਼ਮਾਨੇ ਦੀ ਆ।
ਆਂਦੀ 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 ਦੀਦੀ, ਆਂਦੀ ਸਾਡੇ ਘਰ ਸਲਾਈਡ ਵਾਲਾ ਬੂਹਾ ਲੱਗਾ ਹੈ, ਆਂਦੀ ਏਡਾ ਵੱਡਾ ਗੇਟ ਮਾੜੇ ਬੰਦੇ ਕੋ ਧੱਕਿਆ ਨਹੀਂ ਜਾਂਦਾ।
ਚੱਲ ਹੁਣ ਮੈਂ ਤੈਨੂੰ ਕਹਿਣ ਨਹੀਂ, ਚਾਰ ਪੰਜ ਦਿਨ ਲੇਟ ਕਰ ਲੈ, ਆਪਾਂ ਵੀ ਐ ਵਾਲਾ ਬੂਹਾ ਲਵਾ ਲਾਂਗੇ। ਚੱਲ ਉਹਨੂੰ ਕਰਦੇ ਫੋਨ।
ਆਹੋ ਆਹੋ, ਉਹ ਫਿਰ ਪੰਜ ਸੱਤ ਜਣੇ ਧੱਕਦੇ ਹੋਣੇ ਬੂਹਾ।
ਪਹਿਲੇ ਮੈਨੂੰ ਦੱਸਦੀ, ਮੈਂ ਤੇਰੇ ਸਹੁਰਿਆਂ ਵੱਲ ਲੈ ਜਾਂਦੀ ਸ਼ਦੈਣੇ, ਉਹਨਾਂ ਦਾ ਵੀ ਤੇ ਕਿੱਡਾ ਤਕੜਾ ਗੇਟ ਆ,
ਆਹ
ਨਹੀਂ ਜਾ, ਨਹੀਂ ਜਾ, ਤੇਰੀ ਸਹੇਲੀ ਕਰਕੇ ਅਸੀਂ ਘਰ ਦਾ ਨਕਸ਼ਾ ਨਹੀਂ ਬਦਲ ਲੈਣਾ।
ਸਾਨੂੰ ਇੱਕਦਮ ਹੀ ਆਉਣ ਲੱਗੇ ਆ।
ਕੰਮ ਕਰ ਜਾ ਕੇ।
ਮੰਮੀ, ਉਹ ਭਾਬੀ ਨੂੰ ਕੀ ਹੋ ਗਿਆ?
ਹੂੰ।
ਇਹ ਕੀ ਵੱਡਿਆਂ ਵੱਲ ਵੇਖ ਕੇ ਲੱਗਦਾ ਇਹਦੀ ਮੱਤ ਮਾਰੀ ਜਾਣੀ।
ਇਹ
ਉਂਝ ਤੇ ਚੰਗੀ ਭਲੀ ਸਾਡੇ ਨਾਲ ਹੁੰਦੀ ਆ, ਅੱਜ ਇਹ ਵੀ ਬੋਲਣ ਕਿਵੇਂ ਦਈ ਹੈ ਸਾਡੇ ਨਾਲ।
ਇਹਦਾ ਨਾ ਦਿਮਾਗ ਖਰਾਬ ਹੋ ਗਿਆ। ਵੱਡਿਆਂ ਨੂੰ ਵੇਖ ਕੇ ਤੇ ਹੁਣ ਅਸੀਂ ਆਪਣੇ ਬੂਹੇ ਜੰਨੇ ਪਟਾ ਦਈਏ, ਕੱਲੀਆਂ ਰੋਗ ਨਹੀਂ ਕਰਨ ਡੈ ਪਈਏ। ਜਿੰਨੇ ਆਉਣਾ ਸਿੱਧਾ ਆਵੇ, ਜਿਸ ਤਰ੍ਹਾਂ ਦੇ ਅਸੀਂ ਸਾਧ ਮੁਰਾਦੇ ਹੈਗੇ ਆ ਉਹ ਤਰ੍ਹਾਂ ਦੇ ਰਹਿਣਾ।
ਉਦਾਂ ਦੇ ਹੀ ਰਹਿਣਾ ਮੰਮੀ, ਨਾ ਤੂੰ ਕੱਪੜੇ ਬਦਲੀ ਨਾ ਮੈਂ ਬਦਲਣੀ, ਇੰਜ ਹੀ ਬਹਿਣਾ ਹੀ।
ਕੱਪੜਿਆਂ ਨੂੰ
ਭਲਾ ਵੇਖਣੀ ਆ ਉਹ ਸਾਨੂੰ ਕੀ ਕਹਿੰਦੀ ਆ।
ਬਸ।
ਮੇਰੀ ਗੱਲ ਸੁਣ ਲਓ, ਜੇ ਕੱਪੜੇ ਨਹੀਂ ਨਾ ਬਦਲਨੇ ਤੁਸੀਂ ਦੋਵਾਂ ਜਾਣੀਆਂ ਨੇ, ਤੇ ਉੱਥੇ ਉਹਦੇ ਸਾਹਮਣੇ ਤੁਸੀਂ ਆਉਣਾ ਨਹੀਂ ਆ, ਠੀਕ ਹੈ? ਆ ਚੁੱਪ ਕਰਕੇ ਤੇ ਇੱਥੇ ਭਾਂਡੇ ਮਾਂਜੋ ਫਿਰ।
ਤੇ ਜੇ ਤੂੰ ਬਦਲੇ ਨਾ ਕੱਪੜੇ ਭਾਬੀ, ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋ।
ਨਹੀਂ ਉਹ ਇੰਦਰਾ ਗਾਂਧੀ ਆ। ਆਹੋ।
ਮੈਂ ਵੀ ਤੇਰੇ ਕੱਪੜੇ ਨਹੀਂ ਬਦਲਨੇ, ਇੰਜ ਹੀ ਬਹਿਣਾ।
ਨਹੀਂ, ਉਹ ਇੰਦਰਾ ਗਾਂਧੀ ਆ।
ਉਹ ਆ ਗਈ ਤੇਰੀ ਸਹੇਲੀ, ਚੱਲ ਬਦਲ ਕੱਪੜੇ।
ਲੈ ਲਾ।
ਆ ਗਈ, ਭਲਾ ਵੇਖੀਏ ਕਿਹੜੀ ਆ।
ਆ ਗਈ ਆਉਂਦੀ ਨਾਲੇ। ਆ ਵੇਖੀ ਕਿੱਡੀ ਕੁ ਵੱਡੀ ਭਲਾ।
ਆ ਜਾ, ਆ ਜਾ ਮੰਮੀ, ਆ ਜਾ।
ਲੈ ਆ ਗਈ ਮੇਰੀ ਸਹੇਲੀ। ਹੈਲੋ,
ਹਾਏ, ਇਹ ਤੁਹਾਡਾ ਘਰ ਹੈ?
ਕੀ ਗੱਲ ਹੋਈ?
ਮੈਂ ਤੇ ਪਹਿਲਾਂ ਚੱਲੀ ਸੀ ਵਾਪਸ।
ਕੀ ਗੱਲ?
ਤੁਸੀਂ ਕਿਹਾ ਸੀ ਨਾ ਮੈਂ ਕੋਠੀ 'ਚ ਰਹਿੰਦੀ ਆ।
ਹਾਂਜੀ ਅੰਜੂ, ਇਹ ਨਾ ਸਾਡੀ ਕੋਠੀ ਆ।
ਕੋਠੀ? ਅੱਛਾ, ਇਹਨੂੰ ਤੁਸੀਂ ਕੋਠੀ ਕਹਿੰਦੇ ਹੋ?
ਆ ਜਾਓ, ਆ ਜਾਓ, ਆ ਜਾਓ। ਇੱਧਰ ਆ ਜਾਓ, ਇੱਧਰ, ਇੱਧਰ ਆ ਜਾਓ।
ਸ਼ਮੀ, ਬਹੁਤ ਗਰਮੀ ਹੈ।
ਸ਼ਮੀ, ਇਹ ਫਰੈਂਡ ਤੇਰੀ।
ਹਾਂਜੀ, ਇਹੀ ਮੇਰੀ ਫਰੈਂਡ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ, ਠੀਕ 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 ਹੈ, ਠੀਕ ਹੈ, ਬਸ ਬਸ ਠੀਕ ਹੈ, ਮੇਰੇ ਵਾਲ ਖਰਾਬ ਹੋ ਜਾਣਗੇ। ਸ਼ਮੀ, ਚਲੋ ਨਾ, ਮੈਨੂੰ ਬਹੁਤ ਗਰਮੀ ਲੱਗਦੀ ਹੈ, ਕਿਤੇ ਬਿਠਾਓ ਨਾ ਸਾਈਡ ਤੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਅੰਦਰ।
ਆ ਜਾਓ ਅੰਜੂ, ਇੱਧਰ ਬਹਿ ਜਾਓ। ਅੰਜੂ, ਆ ਜਾਓ।
ਬੈਠ ਮੰਮੀ, ਇੱਥੇ ਬੈਠਣਾ ਹੈ?
ਬਹਿ, ਹਾਂਜੀ ਹਾਂਜੀ, ਬਹਿ ਜਾਓ। ਮੇਰੀ ਗੱਲ ਸੁਣੋ, ਅੰਦਰ ਲੈਦਰ ਦੇ ਸੋਫੇ ਵੀ ਹੈਗੇ ਆ ਜੇ ਉੱਥੇ ਬਹਿਣਾ ਵਾ ਤੇ, ਪਰ ਮੈਂ ਨਾ ਸੋਚਣ ਡਈ ਸੀ ਵੀ ਚੱਲ ਤੁਸੀਂ ਕਹਿੰਦੇ ਨਾ ਘੱਟ ਟਾਈਮ ਬਹਿਣਾ ਵਾ, ਤੇ ਮੈਂ ਫਿਰ ਇੱਥੇ ਹੀ ਬੈਠ ਗਈ।
ਹੂੰ।
ਵੈਸੇ ਅੰਦਰ ਸਾਡੇ ਦੋ ਏਸੀ ਲੱਗੇ ਆ, ਇੱਕ ਵਿੰਡੋ ਤੇ ਇੱਕ ਦੂਜਾ ਸਪਲਿਟ।
ਉਹ ਤੇ ਫਿਰ ਤੁਸੀਂ ਇੱਥੇ ਕਿਉਂ ਨਹੀਂ ਏਸੀ ਲਵਾਇਆ?
ਨਹੀਂ ਨਹੀਂ ਦੀਦੀ, ਲੱਗਾ ਏ, ਉਹ ਵੇਖੋ ਵਿੰਡੋ ਏਸੀ ਲੱਗਾ ਮਗਰ ਕਰਟਨ ਦੇ।
Don't call ਮੀ ਦੀਦੀ, ਤੁਸੀਂ ਮੈਨੂੰ ਮੈਮ ਕਹਿ ਸਕਦੇ ਹੋ। ਮੈਂ ਐਕਚੁਅਲੀ ਕਿਸੇ ਕੋਲੋਂ ਦੀਦੀ ਨਹੀਂ ਕਵਾਂਦੀ। ਸ਼ਮੀ, ਇਹ ਕੌਣ ਨੇ?
ਉਹ ਛੱਡ ਤੂੰ, ਇਹ ਨਾ ਦੂਰ ਦੀ ਰਿਸ਼ਤੇਦਾਰ ਆ ਸਾਡੀ, ਇੱਕ ਅੱਧੇ ਦਿਨ ਵਾਸਤੇ ਆਈ ਆ।
ਹਮ, ਅੱਛਾ।
ਆ ਹੋਰ
ਸ਼ੰਮੀ, ਇਹ ਕੀ ਕਹਿਣ ਡਈ ਆ ਤੂੰ? ਸਿੱਧੀ ਸਿੱਧੀ ਆ ਨਾ, ਮੇਰੀ ਨਨਾਣ ਹੈ।
ਮੰਮੀ, ਜਾਓ ਜਾ ਕੇ ਇੱਕ ਜਣੀ ਕੋਲਡ ਡਰਿੰਕ ਲੈ ਕੇ ਆਓ ਉਹਦੇ ਵਾਸਤੇ। ਉੱਠੋ ਤਾਂ। ਨਾਲੇ ਮੇਰੀ ਗੱਲ ਸੁਣੋ, ਆ ਬਾਹਰ ਵਾਲੇ ਏਸੀ ਛੱਡ ਦੋ।
ਹਾਂ, ਥੋੜੀ ਨਾ ਕੂਲ ਹੋ ਜਾਏਗੀ ਨਾ ਸਾਰੀ ਜਗ੍ਹਾ ਫਿਰ।
ਅੰਜੂ, ਚੇਨੀ ਨਵੀਂ ਬਣਾਈ ਹੈ?
ਕੋਈ ਨਹੀਂ, ਕੋਈ ਨਹੀਂ।
ਨਹੀਂ, ਇਹ ਤਾਂ ਬਸ ਵੈਸੇ ਹੀ ਥੋੜੀ ਦੇਰ ਲਈ ਪਾਈ ਸੀ। ਮੈਂ ਤੇ ਜ਼ਿਆਦਾਤਰ ਡਾਇਮੰਡ ਦਾ ਨੈਕਲਸ ਕਦੀ ਗਲੇ 'ਚ ਉਤਾਰਦੀ ਨਹੀਂ।
ਅੱਛਾ। ਅੱਛਾ ਅੱਛਾ, ਚੱਲ ਵਧੀਆ।
ਹਾਂ, ਇਹ ਤਾਂ ਤੁਹਾਡੇ ਭਾਜੀ ਗਏ ਸੀ ਪੈਰਿਸ ਤੇ ਮੇਰੇ ਲਈ ਇਹ ਵਾਚ ਤੇ ਨਾਲ ਇਹ ਬ੍ਰੈਸਲੇਟ ਲੈ ਕੇ ਆਏ ਸੀ।
ਲੈ,
ਹੂੰ।
ਐਕਚੁਅਲੀ ਮੈਂ ਨਾ ਕਦੀ ਸੂਟ ਵੀ ਨਹੀਂ ਪਾਇਆ, ਫਸਟ ਟਾਈਮ ਸੂਟ ਟਰਾਈ ਕੀਤਾ ਹੈ। ਲੈ ਕੇ ਆਏ ਸੀ, ਪਤਾ ਨਹੀਂ ਕਿੱਥੋਂ ਲੈ ਕੇ ਆਏ ਨੇ, ਕਹਿੰਦੇ ਤੁਸੀਂ ਪਾ ਕੇ ਦੇਖੋ। ਮੈਂ ਤਾਂ ਲਾਈਕ ਹੀ ਨਹੀਂ ਕਰਦੀ।
ਓਹੋ ਅੰਜੂ, ਅਸੀਂ ਤੇ ਗੱਲਾਂ 'ਚ ਹੀ ਲੱਗ ਗਏ। ਆਪਣੇ ਡਰਾਈਵਰ ਨੂੰ ਤੇ ਅੰਦਰ ਬੁਲਾਓ ਨਾ, ਉਹਨੂੰ ਚਾਹ ਪਾਣੀ ਪਿਆ ਦਈਏ।
ਐਕਚੁਅਲੀ ਡਰਾਈਵਰ ਮੇਰਾ ਥੋੜਾ ਕੰਮ ਗਿਆ ਵਾ, ਮੈਂ ਉਹਨੂੰ ਕੋਈ ਕੰਮ ਕਿਹਾ ਸੀ ਨਾ, ਉਹ ਕਰਨ ਲਈ ਗਿਆ ਵਾ। ਤੁਹਾਡੀ ਗਲੀ ਇੰਨੀ ਛੋਟੀ ਹੈ ਤੇ ਮੇਰੀ ਗੱਡੀ ਇੰਨੀ ਵੱਡੀ ਹੈ, ਉਹ ਅੰਦਰ ਹੀ ਨਾ ਆਵੇ ਤੇ ਫਿਰ ਮੈਨੂੰ ਇੰਨਾ ਪੈਦਲ ਤੁਰ ਕੇ ਆਣਾ ਪਿਆ।
ਹਾਏ ਰੱਬਾ।
ਉਹ ਪੁੱਤ ਚਾਰ ਦਿਨ ਪਹਿਲਾਂ ਦੱਸ ਦੇਣਾ ਸੀ ਆਪਾਂ ਨਾ, ਉਹ ਗੇੜ ਪਟਾ ਕੇ ਵੱਡਾ ਕਰ ਲੈਣਾ ਸੀ ਤੇ ਗੱਡੀ ਸਿੱਧੀ ਅੰਦਰ ਆਉਂਦੀ, ਨਾਲ ਹੀ ਡਰਾਈਵਰ ਆਉਂਦਾ, ਨਾਲ ਹੀ ਪੁੱਤ ਤੂੰ ਆਉਣੀ ਓ।
ਆਂਟੀ ਜੀ, ਕਿੰਨੀ ਵਾਰੀ ਗੇਟ ਪੁਟਵਾਉਂਦੇ ਤੇ ਕਿੰਨੀ ਵਾਰੀ ਲਵਾਉਂਦੇ, ਮੇਰੇ ਕੋਲ ਗੱਡੀ ਕੋਈ ਇੱਕ ਹੈ?
ਤੂੰ ਤੇ
ਚਾਰ ਪੰਜ ਤਾਂ ਮੇਰੇ ਕੋਲ ਗੱਡੀਆਂ ਨੇ।
ਉਹ ਜਿੰਨੀ ਵਾਰ ਪੁੱਤ ਆਉਣੀ ਓਨੀ ਵਾਰ ਕਰਾ ਲੈਂਦੇ, ਦੱਸ ਦਿਓ ਤੇ ਤੁਸੀਂ ਮੌਕਾ ਦਿੰਦੀ ਤੂੰ।
ਇਹ ਇੱਦਾਂ ਹੀ ਬੋਲਦੇ ਰਹਿੰਦੇ ਨੇ। ਆ ਲਓ, ਤੁਸੀਂ ਕੋਲਡ ਡਰਿੰਕ ਪੀਓ। ਅਹ, ਮੇਰੀ ਗੱਲ ਸੁਣੋ ਦੀਦੀ, ਆਈਸੀ ਪਾ ਦਿੰਦੇ ਵਿੱਚ।
ਬੜੇ ਸਿੰਪਲ ਜਿਹੇ ਗਲਾਸ ਰੱਖੇ ਹੋਏ ਨੇ।
ਆਈਸ? ਨਹੀਂ ਨਹੀਂ, ਠੰਡੀ ਆ।
ਹਾਂਜੀ,
ਮੈਂ ਫ੍ਰੀਜ਼ਰ 'ਚ ਲਾਈ ਸੀ ਬੋਤਲ, ਛੋਟੀ ਜਿਹੀ ਲਿਆਂਦੀ ਤੁਹਾਡੇ ਵਾਸਤੇ ਬਸ। ਪੀਂਦਾ ਨਹੀਂ ਨਾ ਕੋਈ ਸਾਡੇ ਘਰ।
ਅਸੀਂ ਜਦੋਂ ਕੋ ਆਇਆ ਗਿਆ ਨਾ ਉਦੋਂ ਹੀ ਲੈ ਆਈਦੀ,
ਬਸ ਐਡੀ ਲਵਾ ਲਈਦਾ।
ਤੁਸੀਂ ਵੀ ਸ਼ਦਾਈ ਜੇ ਦੋਵੇਂ ਜਾਣੇ ਤੇ ਦਸ ਵੱਡੀ ਫਰਿੱਜ ਚਲਾ ਦਿੰਦੀਆਂ।
ਨਿੱਕੀ ਜਿਹੀ ਲਿਆਈ ਦੀ, ਉਹ ਦਸ ਰੁਪਈਆ ਵਾਲੀ ਲੈ ਆਈ ਦੀ, ਵੀਹ ਵਾਲੀ।
ਅੱਛਾ, ਫਰਿੱਜਾਂ ਦੋ ਹੈਗੀਆਂ ਤੇਰੇ ਕੋਲ?
ਲੈ ਹੋਰ, ਵੱਡੀ ਫਰਿੱਜ ਆ, ਫਰੀਜ਼ਰ ਅਲੱਗ ਤੇ ਬਾਡੀ ਉਹਦੀ ਅਲੱਗ।
ਸਾਨੂੰ ਤਾਂ ਗਿਣਤੀ ਨਹੀਂ ਕਿੰਨੀਆਂ ਫਰਿੱਜਾਂ ਤੇ ਕਿੰਨੀਆਂ ਗੱਡੀਆਂ।
ਤੇ ਪੁੱਤ ਤੁਸੀਂ ਫਰਿੱਜਾਂ ਦੇ ਵਿੱਚ ਬੱਕਰੇ ਉਹ ਹੀ ਨਾ।
ਬੰਦੇ ਸਵਾਂਦੇ ਜੇ, ਗਰਮੀ ਬੜੀ ਹੈ ਨਾ।
ਇਹਨਾਂ ਨੂੰ ਕੌਣ ਦੱਸੇ ਆਂਟੀ, ਸਾਡਾ ਬਿਜ਼ਨਸ ਬਹੁਤ ਵੱਡਾ ਹੈ, ਬਾਹਰ ਫੋਰਨ ਤੱਕ ਫੈਲਿਆ ਹੋਇਆ ਵਾ।
ਅੱਛਾ, ਕਿੱਡਾ? ਹਾਂ, ਏਡਾ।
ਹਾਂਜੀ, ਓਨੇ ਬੰਗਲੇ ਆ ਸਾਡੇ।
ਅੱਛਾ
ਉਹ ਫਿਰ ਜਿੰਨੇ ਬੰਗਲੇ ਆ ਉਨੀਆਂ ਹੀ ਚੀਜ਼ਾਂ ਹੁੰਦੀਆਂ ਨੇ ਫਿਰ ਘਰਾਂ 'ਚ ਜਿਸ ਤਰ੍ਹਾਂ।
ਅੱਛਾ ਅੱਛਾ।
ਸੋ ਅਸੀਂ ਛੋਟੀ ਮੋਟੀ ਚੀਜ਼ਾਂ ਦੀ ਤਾਂ ਗੱਲ ਕਰਦੇ ਹੀ ਨਹੀਂ।
ਉਹ ਅਸੀਂ ਤਾਂਹੀਓ ਤੇ ਤੈਨੂੰ ਕਹਿੰਦੇ ਆ ਵੀ ਵੱਡੀ ਫਰਿੱਜ ਏਡੀ ਕੁ ਬੋਤਲ ਅਸੀਂ ਲਾਈ ਆ ਵੀਹਾਂ ਕਾਲੀ, ਤੇਰੇ ਆਤੇ ਹੀ ਉਹ ਵੀ ਅਸੀਂ ਕਦੀ ਘੱਟ ਹੀ ਲਿਆਂਦੀ ਆ।
ਸਾਨੂੰ ਤੇ ਕਦੀ ਲਿਆਉਣ ਦੀ ਲੋੜ ਹੀ ਨਹੀਂ ਪੈਂਦੀ ਸ਼ੰਮੀ, ਸਾਡਾ ਤਾਂ ਫੁੱਲ ਟੈਂਕਰ ਭਰਿਆ ਰਹਿੰਦਾ ਚੀਜ਼ਾਂ ਦਾ।
ਹਾਂਜੀ ਹਾਂਜੀ, ਬਿਲਕੁਲ।
ਹੂੰ।
ਤੇ ਪੁੱਤ ਦੋ ਚਾਰ ਸਾਡੇ ਵਾਸਤੇ ਵੀ ਲੈ ਆਉਣੀਆਂ ਸੀ, ਤੈਨੂੰ ਪਤਾ ਤੇ ਹੈ, ਮੈਂ ਚੱਲੀ ਲਿਆਈ ਤੇ ਤੂੰ ਕੁਛ ਵੀ ਨਹੀਂ ਜਾਪਦੀ।
ਫਰੂਟ ਲਿਆਏ ਹੋਣੇ, ਗੱਡੀ 'ਚ ਪਿਆ ਹੋਣਾ ਮੰਮੀ।
ਵੱਡੇ ਤੇ ਏਡੇ ਤੁਸੀਂ ਤੇ ਕੁਛ ਵੀ ਨਹੀਂ ਲਿਆਏ।
ਨਹੀਂ, ਗੱਡੀ 'ਚ ਪਿਆ ਹੋਣਾ ਫਰੂਟ।
ਸ਼ੰਮੀ, What is this?
ਲੈ ਕੱਢ ਕੇ ਜਾ, ਲੈ ਵੇ।
ਇਹ ਕੀ ਹੋ ਰਿਹਾ ਹੈ?
ਦੀਦੀ, ਤੁਸੀਂ ਜਾ ਕੇ ਚਾਹ ਪਾਣੀ ਦਾ ਇੰਤਜ਼ਾਮ ਕਰੋ, ਨਾਲ ਸਮੋਸੇ ਸਮੂਸੇ ਮੰਗਾ ਲਿਓ।
ਮੈਂ ਪਰ ਮੈਂ ਸੋਚਿਆ ਕੋਈ
ਓ ਮਾਈ ਗॉड, ਮੈਂ ਸਮੋਸੇ ਨਹੀਂ ਖਾਂਦੀ, ਇੰਨਾ ਆਇਲੀ। ਆਨਲਾਈਨ ਕੁਝ ਅੱਛਾ ਜਿਹਾ ਆਰਡਰ ਕਰ ਲੈਣਾ।
ਓਏ ਛੱਡ ਦੇ ਸ਼ੰਮੀ, ਪਹਿਲੀ ਵਾਰ ਆਈ ਆ, ਡੱਬਾ ਡੁੱਬਾ ਲਿਆਈ ਹੋਣੀ ਬਰਫੀ ਬੁਰਫੀ। ਜਾ ਪੁੱਤ ਕੱਢ ਕੱਢ ਕੇ ਲੈ ਆਈ ਤੂੰ
ਉਹ ਰੱਖ ਲਿਆ। ਦੋ ਕੁ ਪਕੌੜੇ ਕੱਢ ਲੈਣੀ ਮੈਂ ਆਲੂ ਪਾ ਕੇ।
ਦੋ।
ਬਰਫੀ?
ਠੀਕ ਹੈ ਮੰਮੀ?
ਹਾਂ,
ਓ ਮਾਈ ਗॉड, ਇੰਨਾ ਸਵੀਟ, ਕੈਲਰੀ ਪਤਾ ਕਿੰਨੀ ਉਹਦੇ ਵਿੱਚ ਹੁੰਦੀ ਹੈ?
ਉਹ ਅਸੀਂ ਖਾ
ਨੋ
ਕੀ ਕਰਨ ਡਏ ਹੋ
ਲੈਣੀ ਆ
ਵੇ।
ਯਾਰ ਤੁਸੀਂ? ਪਕੌੜੇ ਪਕੌੜੇ ਨਹੀਂ ਖਾਂਦੀ ਮੇਰੀ ਸਹੇਲੀ। ਕੀ ਖਾਣਾ ਅੰਜੂ, ਤੂੰ ਦੱਸ? ਆ ਨੂਡਲ ਮੰਗਾ ਲਾ ਪਨੀਰ ਵਾਲੇ।
ਚਲਾ ਮੰਮੀ, ਕੋਈ ਨਹੀਂ।
ਨਹੀਂ ਨਹੀਂ, ਅਮ, ਤੁਸੀਂ
ਉਹ ਛੱਡ ਭਾਬੀ, ਉਹਨੇ ਨਾ ਸਮੋਸੇ ਖਾਣੇ ਨਾ ਪਕੌੜੇ ਖਾਣੇ, ਤਲਿਆ ਤੇ ਕੁਛ ਨਹੀਂ ਖਾਣਾ। ਭੁਜੀਆ ਲਿਆਉਣੀ ਮੈਂ ਦਸ ਰੁਪਏ ਵਾਲਾ, ਨਾਲ ਲਿਆਉਣੀ ਬਿਸਕੁਟ ਦਾ ਪੈਕਟ।
ਪੰਜਾਂ ਵਾਲਾ।
ਚਲ ਆ ਜਾ, ਆ ਜਾ ਮੰਮੀ।
ਚਲੋ ਉੱਠ।
ਭੁਜੀਆ? ਸ਼ੰਮੀ, ਇਹ ਕੌਣ ਨੇ ਲੋਕ ਤੇਰੇ ਘਰ ਵਿੱਚ?
ਅੰਜੂ,
ਤੂੰ ਇਸ ਤਰ੍ਹਾਂ ਦੀ ਫੈਮਿਲੀ 'ਚ ਰਹਿੰਦੀ ਆ?
ਛੱਡ ਖੜਾ ਆ ਨਾ।
ਤੂੰ ਕਦੀ ਆਵੀਂ ਮੇਰੇ ਬੰਗਲੇ 'ਚ।
ਮੇਰੀ ਗੱਲ ਸੁਣ, ਇੱਕ ਦੋ ਦਿਨ ਆਈਆਂ ਵਾ, ਇਹਨਾਂ ਨੇ ਚੱਲ ਜਾਣਾ ਵਾ। ਤੂੰ ਟੈਨਸ਼ਨ ਨਾ ਲੈ, ਤੂੰ ਜਦੋਂ ਮਰਜ਼ੀ ਮੇਰੇ ਘਰ ਆ। ਮੈਂ ਤੈਨੂੰ ਆਖਣ ਦੀ ਪ੍ਰਾਹੁਣੀਆਂ ਨੇ ਇੱਕ ਦੋ ਦਿਨ ਦੀਆਂ ਤੇ ਆਪਣੇ ਘਰ ਜਾਣਾ ਇਹਨਾਂ ਨੇ।
ਘਰ 'ਚ ਕਮ ਸੇ ਕਮ ਦੋ ਤਿੰਨ ਨੌਕਰ ਤੇ ਰੱਖ। ਗੇਟ ਵੀ ਤੂੰ ਖੋਲਣ ਆਈ ਹੈ, ਇੱਕ ਗੇਟ ਖੋਲੇ, ਇੱਕ ਪਾਣੀ ਲੈ ਕੇ ਆਵੇ, ਹਰ ਚੀਜ਼ ਨੂੰ ਕੋਈ ਸਰਵ ਕਰਨ ਵਾਲਾ ਹੋਣਾ ਚਾਹੀਦਾ ਨਾ।
ਸਹੀ ਗੱਲ ਕਹਿਣ ਡਈ ਆ ਤੂੰ,
ਨਾਲ ਤੂੰ ਕੱਪੜੇ ਥੋੜੇ ਫੈਂਸੀ ਪਾਇਆ ਕਰ, ਇੰਨੇ ਸਿੰਪਲ ਜਿਹੇ ਪਾਏ ਹੋਏ ਨੇ। ਮੈਨੂੰ ਦੇਖ, ਕਾਟਨ ਦਾ ਸੂਟ ਜ਼ਰੂਰ ਪਾਇਆ ਪਰ ਸਭ ਤੋਂ ਮਹਿੰਗਾ ਪਾਇਆ ਮੈਂ।
ਪਰ ਮੈਂ ਤੇ ਸਭ ਤੋਂ ਵਧੀਆ ਸੂਟ ਪਾਇਆ ਆਪਣੇ ਵੱਲੋਂ।
ਬਿਲਕੁਲ ਨਹੀਂ। ਔਰ ਇਹ ਕਿਸ ਤਰ੍ਹਾਂ ਵਾਲ ਉੱਪਰ ਨੂੰ ਬੰਨੇ ਨੇ? ਕਦੀ ਕਦੀ ਵਾਲਾਂ ਨੂੰ ਖੋਲਣ ਦਾ ਸਟਾਈਲ ਰੱਖਿਆ ਕਰ।
ਅੰਜੂ, ਮੈਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਆ, ਇਸ ਕਰਕੇ ਮੈਂ ਜੂੜਾ ਕਰ ਲੈਂਦੀ ਆ। ਮੈਂ ਨਾ ਮੈਨੂੰ ਨਾ ਸ਼ਦਾ ਲੱਗਦਾ ਜਿਹੜੇ ਵਾਲ ਖੁੱਲੇ ਹੁੰਦੇ ਆ।
ਤੂੰ ਪਤਾ ਕੀ, ਮੇਰੇ ਨਾਲ ਆਇਆ ਜਾਇਆ ਕਰ, ਅਸੀਂ ਕਿੱਟੀ ਤੇ ਜਾਇਆ ਕਰਾਂਗੇ, ਥੋੜਾ ਇੰਜੋਏ ਕਰੀਦਾ ਆਪਣੀ ਲਾਈਫ ਦਾ, ਪਾਰਟੀ ਸ਼ਾਰਟੀ ਕਰੀਦੀ ਹੈ। ਇਸ ਤਰ੍ਹਾਂ ਘਰ 'ਚ ਨਹੀਂ ਰਹੀਦਾ ਗਾ, ਠੀਕ ਹੈ?
ਠੀਕ ਹੈ, ਤੇ ਮੈਂ ਦੋ ਮਿੰਟ ਆਈ, ਮੈਂ ਵੇਖਾਂ ਥੋੜਾ ਜਿਹੀ ਚੀਜ਼ਾਂ ਤੁਹਾਡੇ ਲਈ ਮੰਗਾਉਣੀਆਂ ਹੈ। ਆ ਪੀਓ, ਕੋਲਡ ਡਰਿੰਕ ਪੀਓ, ਆ ਲਓ ਫੜੋ।
ਹਾਂ ਹਾਂ, ਮੈਂ ਲੈ ਲਾਂਗੀ, ਕੋਈ ਗੱਲ ਨਹੀਂ। ਓਕੇ ਓਕੇ, ਮੈਂ ਲੈ ਲਾਂਗੀ।
ਇਹਨਾਂ ਦੀ ਗੱਲਾਂ ਸੁਣਾਉਣੀ ਪੈਣੀ ਜਾ ਕੇ।
ਆਲੂ ਤੇ ਤੂੰ ਛਿੱਲਣ ਲੱਗ ਪਈ ਆ, ਮੈਨੂੰ ਲੱਗਦਾ ਗੰਢੇ ਮੁੱਕੇ ਹੀ। ਜਾ ਕੇ ਦਸਾਂ ਕੁ ਰੁਪਏ ਦੇ ਫੜ ਹੀ ਨਾ ਲਿਆਵਾਂ ਦੌੜ ਕੇ।
ਆਲੂ ਵੀ ਤੇਰੇ ਨਹੀਂ ਸੀ, ਮੈਂ ਰਾਤ ਨੂੰ ਸਬਜ਼ੀ ਬਣਾਵਾਂਗੀ। ਬੜੀ ਸਹੇਲੀ ਆ ਗਈ, ਹੁਣ ਪਕੌੜੇ ਕਾਹਦੇ ਕੱਢਣੇ? ਤੇ ਨਾਲੇ ਮੇਰੀ ਸੁਣ ਗੱਲ, ਆ ਮੈਨੂੰ ਤੇ ਵੱਡੀ ਫੁਕਰੀ ਲੱਗਦੀ।
ਸੂਟ ਤਾਂ ਮੈਨੂੰ ਐਵੇਂ ਜਿਹਾ ਲੱਗਣ ਡਿਆ, ਇਹ ਕਹਿੰਦੀ ਵਧੀਆ ਪਿਓਰ ਦਾ ਪਾਇਆ, ਉਹ ਲੱਗਦਾ ਵਾ।
ਆ ਪੰਜ ਸੌ ਪੰਜ ਸੌ ਵਾਲਾ ਸੂਟ ਸੀ ਤੇ ਗੱਲਾਂ ਕਰਦੀ ਆ ਵੇਖ ਤੇਰਾ ਉਹਦਾ ਮੇਰਾ ਵੀ ਕਿੱਡਾ ਸੋਹਣਾ।
ਉਹਦੇ ਨਾਲ ਚੰਗਾ ਤੇ ਮੇਰਾ ਚਿਕਨ ਦਾ ਵਾ। ਆਹੋ, ਐਵੇਂ ਮਾਰੀ ਜਾਂਦੀ।
ਮੇਰੀ ਗੱਲ ਸੁਣੋ, ਕੀ ਬੋਲੀ ਜਾਣੀ ਹੈ ਜੀ ਅੱਬਾ ਤਬਾ? ਤੁਹਾਨੂੰ ਅਕਲ ਉਕਲ ਹੈ ਨਹੀਂ ਆ? ਕਿਸੇ ਸਾਹਮਣੇ ਕਿੱਦਾਂ ਗੱਲ ਕਰਨੀ ਆ? ਜੋ ਮਰਜ਼ੀ ਬੋਲੀ ਜਾਣੀ ਆ ਜੇ ਤੁਸੀਂ।
ਹਾਏ ਹਾਏ, ਉਹ ਕਿਤੇ ਅਰਸ਼ਾਂ ਦਾ ਲਿਆਈ, ਵੇਖ ਲਈ ਤੇਰੀ ਸਹੇਲੀ ਸਾਡੇ ਵਰਗੀ ਹੈਗੀ ਹੈ। ਨਾਲੇ ਤੂੰ ਵੀ ਉਹਨੂੰ ਕਹੀ ਜਾਂਦੀ ਆ ਇਹ ਦੂਰ ਦੀਆਂ ਰਿਸ਼ਤੇਦਾਰੀਆਂ, ਤੈਨੂੰ ਸ਼ਰਮ ਆਉਂਦੀ ਕਹਿਣਾ ਵੀ ਇਹ ਸੱਸ ਤੇ ਨਨਾਣ ਆ?
ਤੇ ਹੋਰ ਮੈਂ ਕਹਿਣਾ ਨਹੀਂ ਆ ਤੁਹਾਨੂੰ? ਮੈਂ ਕਿਹਾ ਸੀ ਜੇ ਚੰਗੇ ਵਧੀਆ ਵਧੀਆ ਸੂਟ ਪਾ ਲਓ, ਸਲੀਪਰ ਸਲੂਪਰ ਪਾ ਲਓ, ਸਿਰ ਸੂਰ ਵਾਹ ਲਓ, ਏਅਰਿੰਗ ਪਾ ਲਓ, ਤੁਸੀਂ ਮੇਰੇ ਆਖੇ ਨਹੀਂ ਲੱਗੀਆਂ। ਦੂਜੀ ਗੱਲ ਸੁਣੋ ਮੇਰੀ ਧਿਆਨ ਨਾਲ, ਆ ਕੋਲਡ ਡਰਿੰਕ ਆ ਪਲੇਟ 'ਚ ਪਾ ਕੇ ਦੇ ਆਈਆਂ ਜੇ ਉੱਥੇ।
ਉਹਦੇ ਨਾਲ
ਤੇ ਫੇਰ ਕੀ ਹੈ, ਛੋਟੀ ਟਰੇ ਮੈਨੂੰ ਮਾਂਜਣ ਵਾਲੀ ਸੀ।
ਤੇ ਆ ਨਹੀਂ, ਆ ਉਹਦੀ ਜੁੱਤੀ ਨਾਲੋਂ ਤੇ ਸਾਡੇ ਸਲੀਪਰ ਵਧੀਆ ਵਾ। ਉਹਦੇ ਵੇਖ, ਸਾਡੇ ਵੇਖ।
ਮੰਮੀ, ਤੁਹਾਨੂੰ ਕੁਝ ਨਹੀਂ ਪਤਾ ਹੈਗਾ। ਪਤਾ ਕਿੱਡੀ ਤਗੜੀ ਗੱਡੀ 'ਚ ਆਈ ਆ ਉਹ ਤੇ ਕਿੱਡੀ ਅਮੀਰ ਘਰ ਦੀ ਆ।
ਤੇ ਕੀ ਕਰੀਏ
ਲੈਣ ਲਾੜ ਆ, ਲੈਣ ਲਾੜ ਆਪਣੇ ਘਰ।
ਆ ਸਵਾਹ, ਮੈਨੂੰ ਤਾਂ ਲੱਗਦਾ ਫੁਕਰੀਆਂ ਹੀ ਮਾਰਨ ਦੀ, ਉਹ ਕੱਖ ਨਹੀਂ ਹੈਗਾ ਇਹਦੇ ਕੋਲ।
ਤੇ ਲੈ ਲਾ ਜਾਊ ਤੇ ਆਪਣੇ ਘਰ ਰਹੂ ਸਵਾਹ ਆਈ।
ਵੇਖ ਲਈ ਤਾਂ ਬੰਦਾ ਪਛਾਣ ਲਈਦਾ ਕਿਵੇਂ ਦਾ ਵਾ।
ਪੱਲੇ ਪੁੱਲੇ ਕੱਖ ਨਹੀਂ ਆ।
ਮੈਨੂੰ ਤਾਂ ਨਾ ਸ਼ਰਮ ਆਉਣ ਡਈ ਆਪਣੇ ਘਰ ਤੋਂ। ਇੱਥੇ ਆਈ ਆ, ਕੀ ਵੇਖਣ ਦੀ ਆ, ਮੈਨੂੰ ਕਹਿੰਦੀ ਆਹ ਤੇਰਾ ਘਰ ਆ।
ਪੁੱਤ ਘਰ ਤੇ ਘਰ ਹੁੰਦਾ, ਵੱਡਾ ਕੀ ਤੇ ਛੋਟਾ ਕੀ।
ਆਹ, ਭਾਵੇਂ ਝੁੱਗੀ 'ਚ ਬਹਿ ਜਾਓ ਵੀ ਘਰ ਹੀ ਹੁੰਦਾ, ਤੇ ਸਾਡਾ ਤੇ ਇੰਨੀ
ਨਹੀਂ, ਤੂੰ ਉਹਦਾ ਘਰ ਵੇਖਿਆ?
ਇੱਕ ਤਾਂ ਤੁਸੀਂ ਚੱਜ ਦਾ ਲੀੜਾ ਕੱਪੜਾ ਨਹੀਂ ਪਾਇਆ।
ਵਧੀਆ ਘਰ ਵਾ।
ਸਮੋਸੇ ਮੰਗਾਓ ਹੁਣ।
ਆ ਪਏ ਆਲੂ
ਚੱਲ ਭਾਬੀ, ਆਲੂ ਕੱਟ,
ਵੇਖਾਂ ਭਲਾ ਕੀ ਕਹਿਣ ਡਈ ਆ।
ਆਲੂ ਬਣਾ, ਆਲੂ ਕਰਨੇ ਹੀ ਆਪਾਂ।
ਵੱਡੇ, ਤਿੰਨ ਆਲੂ ਆ, ਸਬਜ਼ੀ ਬਣਾਉਣੀ ਵਿੱਚ। ਉਹ ਅੱਛਾ,
ਇੱਕ ਆਲੂ ਦੇ ਪਕੌੜੇ ਕੱਢ ਦੇ, ਉਹ ਆਪਾਂ ਤੇ ਖਾਣੇ ਨਹੀਂ ਆ, ਤੇ ਦੋ ਦੇ ਆਪਾਂ ਰਾਤੀ ਸਬਜ਼ੀ ਬਣਾ ਲਾਂਗੇ, ਵਿੱਚ ਪਾਵਾਂਗੇ ਪਕੌੜੀਆਂ ਜਾਂ ਪਕੌੜੇ, ਆਲੂ ਪਕੌੜੇ ਬਣ ਜਾਣਗੇ।
ਚੱਲ ਠੀਕ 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 ਹੈ, ਠੀਕ, ਹਾਂ ਹਾਂ, ਲਿਆ ਲਿਆ ਲਿਆ।
ਠੀਕ ਹੈ, ਮੈਂ ਫੜ ਕੇ ਲਿਆਵਾਂ ਦੁੱਧ।
ਸਿਆਪਾ ਪਾਇਆ, ਵੱਡੇ ਘਰ ਦੀ ਆ ਗਈ ਹੈ। ਇਹਨੂੰ ਮੈਂ ਮੇਰਾ ਛਿੱਲਣਾ ਕੀ ਆ? ਮੇਰਾ ਤਾਂ ਇਰਾਦਾ ਇਸ ਤਰ੍ਹਾਂ ਹੀ ਕਰਦਾ ਇੱਟਾਂ ਛੱਡਾਂ ਵਿੱਚੋਂ। ਇਹ ਸਣੇ ਵਰਦੀ ਜਾਂਦਾ ਵਾ, ਸਣੇ ਵਰਦੀ ਪਾਉ ਮੈਂ।
ਮੈਂ ਤਾਂ ਸਮਝਿਆ ਚੰਗੀ ਹੋਏਗੀ ਕਿਸੇ ਆਪਣੇ ਘਰੋਂ ਬਾਹਰੋਂ, ਤੇ ਇਹਦੇ ਨਾਲੋਂ ਚਲੋ ਉਧਾਰੀਆਂ ਧੁਰੀਆਂ ਲੈ ਕੇ ਘਰ ਦਾ ਗੁਜ਼ਾਰਾ ਕਰ ਲਾਂਗੀ। ਇਹ ਤਾਂ ਭੁੱਖੀ ਜਿਹੀ ਨਿਕਲੀ, ਸੜੀ ਜੀ ਕੋਲਡ ਡਰਿੰਕ ਲੈ ਆਈ ਟੁੱਟੇ ਜਿਹੇ ਪਲੇਟ ਦੇ ਵਿੱਚ ਪਾ ਕੇ। ਟਾਈਮ ਵੇਸਟ, ਕਿੰਨਾ ਸਮਾਨ ਕਿਰਾਏ ਦਾ ਚੁੱਕ ਕੇ ਲਿਆਈ ਮੈਂ ਤੇ। ਹੈਲੋ, ਵੇ ਕਿੱਥੇ ਮਰ ਗਿਆ ਵੇ ਤੂੰ? ਆਹੋ, ਗਲੀ ਦੇ ਬਾਹਰ ਹੀ ਆ ਜਾ। ਕਾਹਦੇ ਵੱਧ ਪੈਸੇ ਲੈਣੇ ਈ? ਵੀਹ ਦੇ ਕੇ ਤੇ ਵੀਹ ਦੇ ਲੈ ਕੇ ਐਸੇ ਗੱਲੋਂ ਕਰੇ, ਚਾਲੀ ਰੁਪਏ ਤੇ ਗੱਲ ਹੋਈ ਸੀ ਸਾਡੀ। ਹਾਂ, ਐਵੇਂ ਫੁਕਰੀਆਂ ਜਿਹੀਆਂ ਨਾ ਮਾਰੀ ਜਾ ਮੇਰੇ ਨਾਲ ਹੁਣ ਤੂੰ। ਓਕੇ, ਹਾਂ, ਆ ਰਹੀ ਹਾਂ ਮੈਂ, ਠੀਕ ਹੈ, ਬਾਏ।
ਹੂੰ ਆ ਸੁਣ ਲਾ, ਆ ਵੱਡੀ ਗੱਡੀ ਆਉਣ ਲੱਗੀ ਓ।
ਹਾਂਜੀ, ਕੌਣ ਸੀ?
ਉਹ ਜਿਹੜੀ ਆ ਨਾ, ਉਹ ਤਾਂ ਮੈਨੂੰ ਮੈਂ ਤਾਂ ਤਾਂ ਹੀ ਲੱਗ ਜਾਣੀ ਆ। ਨੀ ਭੈਣਾ, ਤੈਨੂੰ ਕਿਹਾ ਸੀ ਫੁਕਰੀਆਂ ਹੀ ਇਹ।
ਚਾਲੀ ਰੁਪਏ ਦੇ ਪੈਟਰੋਲ ਪਵਾਇਆ ਸੀ ਗੱਡੀ ਵੱਡੀ ਜੀ।
ਮੈਂ ਚਾਲੀ ਲੱਖ ਰੁਪਏ ਦੀ ਗੱਲ ਕਿਸੇ ਨਾਲ ਕਰਦੀ ਪਈ ਸੀ, ਪਤਾ ਨਹੀਂ ਕੀ ਗੱਲ। ਸ਼ਮੀ, ਤੇਰੇ ਪਰਿਵਾਰ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ। ਮੈਂ ਜਾ ਰਹੀ ਹਾਂ, ਸੌਰੀ।
ਉਹ ਗੱਲ ਤੇ ਸੁਣ ਜੋ, ਵੱਡੇ ਘਰਾਂ ਵਾਲਿਓ, ਵੱਡੇ ਘਰਾਂ ਵਾਲਿਓ, ਗੱਲ ਤੇ ਸੁਣ ਜੋ।
ਗੱਲ ਸੁਣ ਜਾ।
ਭਾਬੀ ਵੀ ਚੱਲ ਗਈ। ਨਹੀਂ, ਆ ਜਾ ਇੱਧਰ, ਆਟੋ ਤੇ ਚੜ ਜਾਂਦੀ ਆਪੀ। ਇੱਧਰ ਆ ਤੂੰ, ਇੱਧਰ ਆ, ਮੇਰੀ ਗੱਲ ਸੁਣ, ਇੱਧਰ ਆ, ਬਹਿ ਪੰਮੀ ਜਰਾ ਇੱਥੇ।
ਉਹਦਾ ਇਰਾਦਾ ਮੈਂ ਚੜਾ ਦਵਾਂ, ਗੱਡੀ ਜਿਆਦੀ ਵੱਡੀ ਆ ਨਾ।
ਹਾਂ ਦੱਸ, ਵੱਡੇ ਘਰਾਂ ਵਾਲੀ ਆਈ ਤੇਰੀ ਸਹੇਲੀ।
ਉਹ ਨਾ ਅਹ, ਕੋਈ ਗੱਲ ਕਰਦੀ ਪਈ ਸੀ, ਪਤਾ ਨਹੀਂ ਚਾਲੀ ਰੁਪਏ ਦੀ ਗੱਲ ਕਰਦੀ ਪਈ ਸੀ।
ਅੱਛਾ,
ਕਹਿੰਦੀ ਵੀਹ ਰੁਪਏ ਤੂੰ ਕੱਟ ਲਏ ਆ ਤੇ ਹੁਣ ਮੈਨੂੰ ਆਣ ਕੇ ਲੈ ਜਾ, ਫੀ ਵੀਹ ਫੇਰ ਬਣਦੇ, ਤੈਨੂੰ ਚਾਲੀ ਦਿੱਤੇ ਆ।
ਪੈਟਰੋਲ ਪਾਇਆ ਨੀ ਸ਼ਦੈਣੇ, ਤੈਨੂੰ ਅਜੇ ਤੱਕ ਨਹੀਂ ਪਤਾ ਲੱਗਣ ਦਿਆ? ਆਟੋ ਵਾਲੇ ਨੂੰ ਕਹਿੰਦੀ ਵੀਹ ਰੁਪਏ ਜਾਣ ਦੇ ਤੇ ਵੀਹ ਰੁਪਏ ਆਉਣ ਦੇ ਕੀਤੇ ਆ, ਤੇ ਆ ਜਾ ਮੋੜ ਤੇ।
ਤੇ ਬੰਦਾ ਬਣ ਕੇ ਤੇ ਮੇਰੇ ਮੋੜ ਤੇ ਇੱਥੇ ਆ ਜਾ, ਮੈਨੂੰ ਚੜਾ ਕੇ ਲੈ ਜਾ। ਦਿਮਾਗ ਆਪਣਾ ਸਹੀ ਕਰ ਲਾ, ਪੱਲੇ ਪੁੱਲੇ ਨਹੀਂ ਉਹਦੇ ਕੱਖ ਵੀ, ਤੇ ਦੋਹਰੀ ਫਿੜੇ ਮੂੰਹ ਤੇਰਾ ਜਿਹੜੀ ਉਹਦੇ ਮਗਰ ਲੱਗ ਗਈ ਆ। ਨਾਲ ਸਾਨੂੰ ਸਾਡੀ ਬੇਇੱਜ਼ਤੀ ਕਰਾਤੀ ਉਹ। ਉਹ ਤੇਰੀ ਤਾਂ ਹੋਈ ਹੋਈ।
ਨਾਲੇ ਕੋਈ ਵੱਡਿਆਂ ਵੱਲ ਵੇਖ ਕੇ ਵੱਡੇ ਨਹੀਂ ਬਣ ਜੀਦਾ, ਆਪਣਾ ਘਰ ਬਾਰ ਵੇਖੀਦਾ। ਐਵੇਂ ਤੂੰ ਫੁਕਣਿਆਂ ਬਾਜੀ ਵਿੱਚ ਆ ਕੇ ਤੇ ਸਾਨੂੰ ਵੀ ਤੂੰ
ਜਿੰਨਾ ਪੁੱਤ ਹੋਵੇ ਨਾ, ਜਿੰਨੇ ਆਂਦੇ ਹੁੰਦੇ ਚਾਦਰ ਉਹਨੇ ਪੈਰ ਪਸਾਰੋ।
ਉਹਨੇ ਪੈਰ ਫਸਾਈ ਦੇ ਹੁੰਦੇ ਆ।
ਆਪਾਂ ਹੁਣ ਉਹਨੂੰ ਵੇਖ ਕੇ ਕਲੀਆਂ ਵਾਲੇ ਲਾ ਲੈਣੇ ਸੀ। ਵੇਖ ਲਿਆ ਹੀ ਨਾ ਹੁਣ।
ਲੈ ਮੰਮੀ, ਵੱਡੀ ਕਾਹਦੀ ਸੀ ਉਹ? ਆ ਤੇ ਫੜਾ ਮਾਰਨ ਦੀ ਸੀ। ਜਦੋਂ ਅਸਲੀਅਤ ਹੁਣ ਮੇਰੇ ਸਾਹਮਣੇ ਆਈ ਹੈ ਨਾ, ਉਹਦੀ ਧੇਲੇ ਦੀ ਔਕਾਤ ਨਹੀਂ ਆ।
ਬਸ ਭੱਜ ਗਈ ਕਿ ਨਹੀਂ?
ਆ ਕੀ ਪਤਾ ਆ ਟੂੰਬ ਛੱਲਾ ਕਿਤੇ ਕੋ ਮੰਗ ਕੇ ਲਿਆਈ ਆ ਤੇ ਸੂਟ ਕਿਹਦਾ ਪਾ ਕੇ ਆਈ ਆ।
ਮੰਗ ਕੇ ਲਿਆਈ, ਉਹ ਤਾਂ ਕਹਿਣ ਡਈ
ਬਸ ਇੱਕੋ ਗੱਲ ਦੀਦੀ, ਲਫਾਫੇ ਬਣਾਉਣ ਲੱਗ ਪੈਂਦੀਆਂ ਇਹੋ ਜਿਹੀਆਂ ਆਣ ਕੇ, ਪੱਲੇ ਕੁਝ ਵੀ ਨਹੀਂ ਹੁੰਦਾ।
ਨਕਲੀ। ਹਾਂ,
ਤੇ ਮੇਰੇ ਵਰਗੀਆਂ ਸ਼ਦੈਣਾ ਆਪਣੇ ਆਪ ਨੂੰ ਨੀਚਾ ਵਿਖਾਉਣ ਲੱਗ ਪੈਂਦੀਆਂ ਤੇ ਆਪਣੇ
ਮਗਰ ਲੱਗ ਜਾਂਦੀਆਂ।
ਤੇ ਆਪਣਾ ਪਰਿਵਾਰ ਨੂੰ ਭੁੱਲ ਕੇ ਭੁੱਲ ਜਾਂਦੀਆਂ ਵਾ, ਰਿਸ਼ਤੇਦਾਰੀ ਵੀ ਤੂੰ ਬਦਲ ਦਿੱਤੀ ਸਾਡੀ।
ਘਰਦਿਆਂ ਨੂੰ, ਪਰਿਵਾਰ ਨੂੰ।
ਤੂੰ ਕਿਹਾ ਇਹ ਮੇਰੀ ਕੁਛ ਨਹੀਂ ਲੱਗਦੀ, ਦੋ ਚਾਰ ਦਿਨਾਂ ਬਾਅਦ ਚਲ ਜਾ। ਨਹੀਂ ਭੈਣਾ, ਜਿਹੜਾ ਉਹਨੇ ਗਹਿਣਾ ਪਾਇਆ ਸੀ ਨਾ, ਆਂਦੀ ਮੈਂ ਤਾਂ ਰੈਂਟ ਤੇ ਲਿਆਈ ਆ ਘੜੀ ਕੁ ਵਾਸਤੇ, ਤੇ ਪੱਲੇ ਇਹਨਾਂ ਦੇ ਕੱਖ ਨੀ ਗਾ।
ਲੈ ਮੰਮੀ, ਚੱਲ ਕੋਈ ਗੱਲ ਨਹੀਂ, ਤੇਰੀ ਹੁਣ ਉਮਰ ਸਾਡੇ ਨਾਲੋਂ ਜ਼ਿਆਦਾ ਵਾ, ਤੈਨੂੰ ਝੱਟ ਪਤਾ ਲੱਗ ਜਾਂਦਾ ਵਾ, ਆਪਾਂ ਨੂੰ ਹਾਲੇ ਸਮਝ ਨਹੀਂ ਹੈਗੀ।
ਉਹ ਮੈਂ ਤੇ ਕਿਤੇ ਅੱਖ ਵੇਖ ਕੇ ਬੰਦਾ ਪਛਾਣ ਲੈਨੀ ਆ, ਤੂੰ ਹੀ ਜਿਹੜੀ ਮਗਰ ਲੱਗ ਜਾਨੀ ਲੋਕਾਂ ਦੇ।
ਸਹੀ ਗੱਲ ਆ। ਤੇ ਦੀਦੀ ਪਲੀਜ਼ ਮੈਨੂੰ ਮਾਫ ਕਰ ਦਿਓ, ਮੈਂ ਨਾ ਉਹਦੇ ਵੱਲ ਵੇਖ ਕੇ ਸਾਫ਼ ਕਹਿਤਾ ਦੂਰ ਦੀ ਰਿਸ਼ਤੇਦਾਰ ਆ।
ਭਾਬੀ, ਉਂਝ ਤੇ ਤੂੰ ਸਾਡੇ ਨਾਲ ਇੰਨੀ ਵਧੀਆ ਵਾ, ਪਰ ਉਹਦੇ ਵੱਲ ਵੇਖ ਕੇ ਤੂੰ ਤਾਂ ਰਿਸ਼ਤੇਦਾਰੀ ਭੁਲਾ ਦਿੱਤੀ।
ਨੀ ਐਵੇਂ ਫੁਕਰੀ ਜੀ ਆ ਗਈ ਮੇਰੇ ਘਰ। ਇਹੋ ਜਿਹੀਆਂ ਸਹੇਲੀਆਂ ਤੋਂ ਮੈਂ ਬਿਨਾਂ ਹੀ ਚੰਗੀ ਆ, ਜਿਹੜੀਆਂ ਸੌ ਸੌ ਝੂਠ ਮਾਰਨ ਆਪਣੇ ਲਿਫਾਫੇ ਬਣਾਉਣ ਨੂੰ ਤੇ ਨਾਲ ਮੇਰੇ ਹੀਰੇ ਵਰਗੇ ਮੈਂਬਰਾਂ ਨੂੰ ਰਿਸ਼ਤੇ ਬਦਲਾਤੇ ਇਹਨਾਂ ਦੇ।
ਬਸ।
ਬਸ ਬਸ,
ਚੱਲ ਲੈ।
ਡੰਗਰ ਜੀ ਨਾ ਹੋਵੇ ਤੇ।
ਚੱਲ
ਆ ਤੇਰੀ ਗੱਲ ਸਹੀ ਆ, ਆਟੋ ਤੇ ਗਈ ਉਹ ਹੁਣ ਵੀਹ ਵੀਹ ਦੇ ਕੇ।
ਲੈ ਭਾਬੀ, ਹੁਣ ਤੂੰ ਕੋਲਡ ਡਰਿੰਕ ਪੀ ਲਾ।
ਤੂੰ ਪੀ ਲਾ ਤੂੰ,
ਆਓ।
ਨਹੀਂ ਦੀਦੀ, ਤੁਸੀਂ ਪੀ ਲਓ।
ਉਹ ਕੋਈ ਗੱਲ ਨਹੀਂ, ਤੂੰ ਪੀ ਲਈ, ਇੱਕ ਹੀ ਗੱਲ।
ਲੈ ਦੱਸ, ਮੈਂ ਪੀਤੀ ਤੂੰ ਪੀਤੀ, ਇੱਕ ਹੀ ਗੱਲ, ਪੀ। ਚੱਲ ਚਲ ਆ ਜਾ ਮੰਮੀ, ਆਪਾਂ ਸਬਜ਼ੀ ਬਣਾ ਲਈਏ ਆਲੂਆਂ ਦੀ, ਜਿਹੜੇ ਆਲੂ ਬਚ ਗਏ ਸਾਡੇ।
ਚੱਲ ਠੰਡੀ ਠੰਡੀ ਹੋ ਤੇ ਹੋਰ ਤੇ ਹੋਰ ਆਲੂ ਬਚ ਗਏ।